ਉਗਰਾਹਾਂ ਜੀ ਨੂੰ ਵੀ ਆਉਣਗੇ ਸਟੇਜ ਤੇ। ਉਸ ਤੋਂ ਬਾਅਦ ਗੁਰਜੰਟ ਸਿੰਘ ਉਗਰਾਹਾਂ ਜੀ ਤਿਆਰ ਰਹਿਣ। ਅਵਤਾਰ ਸਿੰਘ ਉਗਰਾਹਾਂ ਜੀ। ਹੁਸਨ ਦੀ ਦੁਨੀਆ ਸਮੁੰਦਰ ਵਾਂਗ ਹੈ ਡੂੰਘੀ ਬੜੀ, ਹੁਸਨ ਦੀ ਦੁਨੀਆ ਸਮੁੰਦਰ ਵਾਂਗ ਹੈ ਡੂੰਘੀ ਬੜੀ, ਲੋਕ ਲੋਟੇ ਪਿਆਰ ਦੀ ਕਸ਼ਤੀ ਬਣਾ ਤਰਦੇ ਰਹੇ। ਆਓ ਜੀ ਉਗਰਾਹਾਂ ਜੀ, ਆ ਜਾਓ।
ਜਿਹਦਾ ਤੇਲ ਮੁੱਕ ਜਾਂਦਾ ਕਹਿੰਦਾ ਉਹਨੂੰ ਬੁਲਾ ਲਾ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਥੀਓ, ਮੇਰੀ ਕਵਿਤਾ ਆਜ਼ਾਦੀ ਤੇ ਪਹਿਲਾਂ ਵੀ ਇੱਕ ਭੈਣ ਕਹਿ ਕੇ ਗਈ ਆ। ਇਹ ਇੱਕ ਸੱਚੀ ਉਹ ਘਟਨਾ ਜਿਹਤੇ ਮੈਂ ਇਹ ਆਪਣੀ ਰਚਨਾ ਲਿਖੀ ਹੈ, ਕਿਉਂਕਿ ਕੁਝ ਸਾਲ ਪਹਿਲਾਂ ਕਿਸੇ ਪਿੰਡ ਚੋਂ ਬਿਹਾਰ ਦਾ ਇੱਕ ਬੰਦਾ ਬੰਧੂਆ ਮਜ਼ਦੂਰ ਬਣਾਇਆ ਹੋਇਆ ਸੀ, ਜਿਹਨੂੰ ਕੋਈ ਲੇਬਰ ਨਹੀਂ ਸੀ ਦਿੱਤੀ ਜਾਂਦੀ ਤੇ ਉਹਦਾ ਜਿਹੜਾ ਚਾਹ ਪੀਣ ਵਾਲਾ ਬਰਤਨ ਸੀ ਉਹ ਰਬੜ ਦਾ ਡੱਬਾ ਸੀ। ਪੈਰਾਂ 'ਚ ਵਿਆਈਆਂ, ਸਿਰ ਤੋਂ ਰੋਡਾ। ਉਹ ਜਿਹੜਾ ਆਪਣਾ ਘਰ ਚਲਾ ਰਿਹਾ ਵੀਰ ਬਰਜਿੰਦਰ, ਉਹਨੇ ਉਹਨੂੰ ਛਡਾਇਆ ਸੀ ਤੇ ਉਹਦੀ ਫਿਲਮ ਵੇਖ ਕੇ ਮੈਂ ਉਸੇ ਦੀ ਇਹ ਗੀਤ ਬਣਿਆ ਵੀ ਅਜਿਹੇ ਲੋਕਾਂ ਦੇ ਲਈ ਆਜ਼ਾਦੀ ਦੇ ਕੀ ਅਰਥ ਨੇ, ਉਹਨਾਂ ਨੂੰ ਆਜ਼ਾਦੀ ਕਦੋਂ ਮਿਲੂਗੀ, ਉਸ ਦੇ ਉਹਦੀ ਜ਼ਿੰਦਗੀ ਦੇ ਉਹਦੀ ਲਾਈਫ ਦੇ ਉੱਤੇ ਮੈਂ ਆਪਣਾ ਇਹ ਰਚਨਾ ਜਿਹੜੀ ਉਹ ਲਿਖੀ।
ਉੱਥੇ ਆਵਾਜ਼ ਦੀ ਪ੍ਰੋਬਲਮ ਸੀ।
ਰੁੱਸੀ ਸਾਡੀ ਤਕਦੀਰ ਕਦੋਂ ਟੁੱਟਣੀ ਜੰਜੀਰ, ਰੁੱਸੀ ਸਾਡੀ ਤਕਦੀਰ ਕਦੋਂ ਟੁੱਟਣੀ ਜੰਜੀਰ, ਪੰਡ ਕੱਖਾਂ ਵਾਲੀ ਚੁੱਕਾਂ ਨਾਲੇ ਗੋਹਾ ਸੁੱਟਣਾ ਮੈਨੂੰ ਦੱਸ ਨੀ ਆਜ਼ਾਦੀ ਏ। ਕਦੋਂ ਨੀ ਗੁਲਾਮੀ ਨਾਲੋਂ ਖਹਿੜਾ ਸੁੱਟਣਾ ਮੈਨੂੰ ਦੱਸ ਨੀ ਆਜ਼ਾਦੀ ਏ। ਕਦੋਂ ਨੀ ਗੁਲਾਮੀ ਨਾਲੋਂ ਖਹਿੜਾ ਸੁੱਟਣਾ ਮੈਨੂੰ ਦੱਸ ਨੀ ਆਜ਼ਾਦੀ ਏ।
ਵਾਹ ਬਈ ਵਾਹ।
ਵੇਖ ਮੇਰੀ ਮਜਬੂਰੀ, ਰੋਟੀ ਮਿਲੇ ਵੀ ਨਾ ਪੂਰੀ। ਨੀ ਵੇਖ ਮੇਰੀ ਮਜਬੂਰੀ, ਰੋਟੀ ਮਿਲੇ ਵੀ ਨਾ ਪੂਰੀ। ਪੀਣੀ ਡੱਬੇ ਵਿੱਚ ਚਾਹ, ਰੋਟੀ ਹੱਥਾਂ ਉੱਤੇ ਚੁੱਕਣਾ, ਮੈਨੂੰ ਦੱਸ ਨੀ ਆਜ਼ਾਦੀ ਏ। ਕਦੋਂ ਨੀ ਗੁਲਾਮੀ ਨਾਲੋਂ ਖਹਿੜਾ ਸੁੱਟਣਾ, ਮੈਨੂੰ ਦੱਸ ਨੀ ਆਜ਼ਾਦੀ ਏ। ਕਦੋਂ ਨੀ ਗੁਲਾਮੀ ਨਾਲੋਂ ਖਹਿੜਾ ਸੁੱਟਣਾ, ਮੈਨੂੰ ਦੱਸ ਨੀ ਆਜ਼ਾਦੀ ਏ। ਚੱਲੇ ਤਨ ਬੜੀ ਤੰਗੀ ਸਾਡੀ, ਪਸ਼ੂਆਂ 'ਚ ਮੰਜੀ। ਨੀ ਤੱਲੇ ਚੱਲੇ ਤਨ ਬੜੀ ਤੰਗੀ ਸਾਡੀ, ਪਸ਼ੂਆਂ 'ਚ ਮੰਜੀ। ਹਰ ਸਮੇਂ ਸਾਡਾ ਉੱਥੇ ਬੈਠਣਾ ਤੇ ਉੱਠਣਾ, ਮੈਨੂੰ ਦੱਸ ਨੀ ਆਜ਼ਾਦੀ ਏ। ਕਦੋਂ ਨੀ ਗੁਲਾਮੀ ਨਾਲੋਂ ਖਹਿੜਾ ਸੁੱਟਣਾ, ਮੈਨੂੰ ਦੱਸ ਨੀ ਆਜ਼ਾਦੀ ਏ। ਕਦੋਂ ਨੀ ਗੁਲਾਮੀ ਨਾਲੋਂ ਖਹਿੜਾ ਸੁੱਟਣਾ, ਮੈਨੂੰ ਦੱਸ ਨੀ ਆਜ਼ਾਦੀ ਏ। ਨਹੀਂ ਮੈਂ ਕਰਾਂ ਅਰਜ਼ੋਈ, ਨਾਲੇ ਸੁਣੇ ਨਾ ਕੋਈ। ਨੀ ਮੈਂ ਕਰਾਂ ਅਰਜ਼ੋਈ, ਮੇਰੀ ਸੁਣੇ ਨਾ ਨੀ ਕੋਈ। ਦੱਸ ਦਿਲ ਦਾ ਨੀ ਦੁੱਖ ਮੈਂ ਕਿਹਨੂੰ ਦੱਸਣਾ, ਮੈਨੂੰ ਦੱਸ ਨੀ ਆਜ਼ਾਦੀ ਏ। ਕਦੋਂ ਨੀ ਗੁਲਾਮੀ ਨਾਲੋਂ ਖਹਿੜਾ ਸੁੱਟਣਾ, ਮੈਨੂੰ ਦੱਸ ਨੀ ਆਜ਼ਾਦੀ ਏ। ਅੱਗ ਦਿਲ ਵਿੱਚ ਮੱਚੀ, ਕਹੇ ਅਵਤਾਰ ਗੱਲ ਸੱਚੀ। ਅੱਗ ਦਿਲ ਵਿੱਚ ਮੱਚੀ, ਕਹੇ ਅਵਤਾਰ ਗੱਲ ਸੱਚੀ। ਮੇਰੀ ਅੱਖ ਦਾ ਨੀ ਹੰਝੂ ਦੱਸ ਕਦੋਂ ਸੁੱਕਣਾ, ਮੈਨੂੰ ਦੱਸ ਨੀ ਆਜ਼ਾਦੀ ਏ। ਕਦੋਂ ਨੀ ਗੁਲਾਮੀ ਨਾਲੋਂ ਖਹਿੜਾ ਸੁੱਟਣਾ, ਮੈਨੂੰ ਦੱਸ ਨੀ ਆਜ਼ਾਦੀ ਏ। ਕਦੋਂ ਨੀ ਗੁਲਾਮੀ ਨਾਲੋਂ ਖਹਿੜਾ ਸੁੱਟਣਾ, ਮੈਨੂੰ ਦੱਸ ਨੀ ਆਜ਼ਾਦੀ ਏ, ਨੀ ਮੈਨੂੰ ਦੱਸ ਨੀ ਆਜ਼ਾਦੀ ਏ।
ਵਾਹ ਬਈ ਵਾਹ।
ਧੰਨਵਾਦ।